ਜਿਹੜੀ ਅੱਜ ਦੀ ਆਪਣੀ ਮੀਟਿੰਗ ਆ, ਇਹ ਮੀਟਿੰਗ, ਹਰ ਇੱਕ ਮੀਟਿੰਗ ਦਾ ਆਪਣਾ ਮਹੱਤਵ ਹੁੰਦਾ। ਅੱਜ ਦੀ ਮੀਟਿੰਗ ਵੀ ਬੜੀ ਮਹੱਤਵਪੂਰਨ ਆ। ਬੜੇ ਇਹ ਜਿਹੜਾ ਇੱਕ ਮੋੜ ਜਾ ਰਿਹਾ, ਤਿੱਖੇ ਮੋੜ ਦੇ ਉੱਤੇ ਮੀਟਿੰਗ ਹੋ ਰਹੀ ਹੈ। ਇਹ ਵੱਖਰੀ ਗੱਲ ਹੈ ਵੀ ਤੁਸੀਂ ਕਿਸੇ ਵੀ ਮੀਟਿੰਗ ਨੂੰ ਉਸ ਤਰੀਕੇ ਨਾਲ ਨਹੀਂ ਗੌਲਦੇ। ਜਦੋਂ ਤੁਸੀਂ ਆਪਣੀ ਰਾਏ ਰੱਖਦੇ ਜੋ ਮੀਟਿੰਗ ਦੇ ਵਿੱਚ, ਉੱਥੋਂ ਤੁਹਾਡੇ ਪ੍ਰਗਟਾਵੇ ਦਾ, ਜੋ ਤੁਹਾਡੇ ਅੰਦਰ ਹੈ ਉਹਦਾ ਪ੍ਰਗਟਾਵਾ ਹੋ ਜਾਂਦਾ ਕਿ ਤੁਸੀਂ ਮੀਟਿੰਗ ਨੂੰ ਸਮਝਦੇ ਕੀ ਜੇ, ਜਾਂ ਤੁਹਾਡੀ ਪਲੈਨਿੰਗ ਕੀ ਹੈ, ਜਾਂ ਤੁਹਾਡਾ ਵਿਜ਼ਨ ਕੀ ਹੈ, ਜਾਂ ਤੁਸੀਂ ਕਰਨਾ ਕੀ ਚਾਹੁੰਦੇ ਜੇ, ਤੁਸੀਂ ਜਾਣਾ ਕਿੱਧਰ ਨੂੰ ਚਾਹੁੰਦੇ ਜੇ, ਤੁਹਾਡਾ ਰਸਤਾ ਕੀ ਹੈ। ਜੋ ਤੁਸੀਂ ਬੋਲਦੇ ਜੋ ਨਾ ਇੱਥੇ, ਉੱਥੋਂ ਇਹ ਕਲੀਅਰ ਹੋ ਜਾਂਦਾ। ਇਸ ਕਰਕੇ ਮੀਟਿੰਗਾਂ ਬਹੁਤ ਹੀ ਮਹੱਤਵਪੂਰਨ ਹੁੰਦੀਆਂ ਤੇ ਮੀਟਿੰਗਾਂ ਤੋਂ ਬਗੈਰ ਸਾਡੇ ਕੋਲ ਕੋਈ ਜਰੀਆ ਨਹੀਂ ਹੈਗਾ ਹੋਰ ਆਪਣੀ ਗੱਲ ਅਗਲੇ ਨੂੰ ਦੱਸਣ ਦਾ ਤੇ ਅਗਲੇ ਦੀ ਸੁਣਨ ਦਾ। ਗੁਰੂ ਸਾਹਿਬ ਆਂਦੇ ਆ, ਕੁਝ ਕਹੀਏ, ਕੁਝ ਸੁਣੀਏ, ਕੁਝ ਸੁਣੀਏ ਤੇ ਕੁਝ ਕਹੀਏ, ਪਹਿਲਾਂ ਸੁਣੀਏ ਤੇ ਫਿਰ ਕਹੀਏ। ਗੁਰੂ ਸਾਹਿਬ ਇਹ ਕਹਿ ਰਹੇ ਆ ਕਿ ਤੁਹਾਨੂੰ ਮਿਲ ਕੇ ਬੈਠ ਕੇ ਦਰੀ ਵਿਛਾ ਕੇ ਆਪਸ ਵਿੱਚ ਸੰਵਾਦ ਕਰਨ ਦੀ ਲੋੜ ਆ, ਗੱਲਬਾਤ ਕਰਨ ਦੀ ਲੋੜ ਆ। ਜੋ ਤੁਸੀਂ ਆਪਸ ਵਿੱਚ ਗੱਲਬਾਤ ਕਰੋਗੇ, ਜਿਹੜੀਆਂ ਵੀ ਤੁਹਾਡੀਆਂ ਔਕੜਾਂ ਵਾ, ਮੁਸੀਬਤਾਂ ਵਾ, ਮਸਲੇ ਆ, ਉਹ ਉਹਨਾਂ ਦਾ ਹੱਲ ਜੋ ਸਾਰੇ ਸੁਝਾਅ ਦੇਣਗੇ ਵੀ ਇਹਦਾ ਹੱਲ ਆਹ ਵਾ, ਉਹ ਫਿਰ ਸਾਰਿਆਂ ਦੀ ਰਾਏ ਨਾਲ ਗੁਰਮਤਾ ਫੈਸਲਾ ਹੋ ਜਾਊਗਾ ਤੇ ਉਹ ਫੈਸਲਾ ਲਾਗੂ ਹੋ ਜਾਊਗਾ। ਮਤਲਬ ਮੀਟਿੰਗ ਨੂੰ ਗੁਰੂ ਸਾਹਿਬ ਨੇ ਇੰਨੀ ਮਹੱਤਤਾ ਦਿੱਤੀ ਹੋਈ ਹੈ। ਸੰਗਤ ਦੇ ਵਿੱਚ ਬਹਿਣਾ ਸਿਧਾਂਤਕ ਤੌਰ ਤੇ ਏਡੀ ਵੱਡੀ ਗੱਲ ਹੈ, ਪਰ ਉਹ ਅਸੀਂ ਗੁਰੂ ਸਾਹਿਬ ਦੀ ਕਿਸੇ ਗੱਲ ਨੂੰ ਨਾ ਗੌਲਿਆ, ਨਾ ਉਹਦੇ ਤੇ ਅਮਲ ਕਰਨ ਨੂੰ ਤਿਆਰ ਹੈ ਤੇ ਨਾ ਅੱਜ ਹੀ ਤਿਆਰ ਹੈ। ਅੱਜ ਵੀ ਤਿਆਰ ਹੋ ਜਾਓ, ਜੇ ਡੁੱਲਿਆਂ ਬੇਰਾਂ ਦਾ ਕੱਖ ਨਹੀਂ ਵਿਗੜਿਆ ਹੋਇਆ। ਉਹ ਤੇ ਸਿਰਫ ਮੱਥਾ ਟੇਕਣ ਤੱਕ ਰੱਖ ਲਿਆ ਕਿ ਜੇਬ 'ਚ ਮਾਰਿਆ ਹੱਥ, ਰੁਪਈਏ ਕੱਢੇ, ਪੈਸੇ ਕੱਢੇ ਥੋੜੇ ਬਾਹਲੇ, ਮੱਥਾ ਟੇਕਿਆ ਤੇ ਸੁੱਖਣਾ ਸੁੱਖ ਲਈ, ਜਾਂ ਇੱਕ ਵਿਖਾਵੇ ਦੇ ਤੌਰ ਤੇ ਕਿ ਮੈਂ ਸ਼ਰਧਾਲੂ ਹਾਂ ਗੁਰੂ ਮਹਾਰਾਜ ਦਾ।
ਸ਼ਾਇਦ ਇਸ ਚੀਜ਼ ਨੂੰ ਗੁਰੂ ਸਾਹਿਬ ਨੇ ਕਰਮਕਾਂਡ ਕਿਹਾ ਹੋਇਆ, ਕਰਮਕਾਂਡ। ਇਹ ਕਰਮਕਾਂਡ ਜਿਹੜਾ ਬ੍ਰਾਹਮਣਵਾਦ ਨੇ ਫੈਲਾਇਆ ਜਿਹੜਾ 4000 ਸਾਲ ਤੋਂ, 5000 ਸਾਲ ਤੋਂ, ਇਹ ਉਹੀ ਹੈ ਜਿਹਦੀ ਖਿਲਾਫਤ ਕੀਤੀ ਹੋਈ ਗੁਰੂ ਨੇ, ਜਿਹਦੇ ਖਿਲਾਫ ਸੰਘਰਸ਼ ਲੜਿਆ ਹੋਇਆ ਸਾਰੀ ਜ਼ਿੰਦਗੀ, ਜਿਨ੍ਹਾਂ ਨੂੰ ਥਾਂ ਥਾਂ ਤੇ ਨਿੰਦਿਆ ਹੋਇਆ, ਭੰਡਿਆ ਹੋਇਆ, ਜਿਨ੍ਹਾਂ ਤੋਂ ਸਮਾਜ ਨੂੰ ਬਚਾਉਣ ਦੀ ਗੱਲ ਕੀਤੀ ਹੋਈ ਹੈ, ਉਹ ਕੰਮ ਅਸੀਂ ਜ਼ਿਆਦਾ ਕਰ ਰਹੇ ਹਾਂ। ਜੋ ਗੁਰੂ ਸਾਹਿਬ ਨੇ ਕਿਹਾ ਵਾ ਉਹ ਨਹੀਂ ਕਰ ਰਹੇ। ਇਹ ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਕਾਰਨ ਹੈ। ਇੱਕ ਤੇ ਉਹਦੇ ਤੇ ਆ ਜਾਓ ਮੂਲ ਤੇ, ਗੁਰੂ ਸਾਹਿਬ ਕੀ ਕਹਿੰਦੇ ਆ। ਜੇ ਗੁਰੂ ਸਾਹਿਬ ਆਂਦੇ ਆ ਵੀ ਸੰਗਤ 'ਚ ਬਹੋ ਤੇ ਮੀਟਿੰਗ ਕਰੋ, ਫਿਰ ਕਰਨੀ ਚਾਹੀਦੀ ਆ। ਜੇ ਗੁਰੂ ਸਾਹਿਬ ਆਂਦੇ ਆ ਵੀ ਕੁਝ ਸੁਣੋ ਤੇ ਕੁਝ ਸੁਣਾਓ, ਤੇ ਫਿਰ ਸਾਨੂੰ ਇਹ ਕਰਨਾ ਚਾਹੀਦਾ ਵਾ। ਕੁਝ ਸੁਣੀਏ ਤੇ ਕੁਝ ਕਹੀਏ, ਫਿਰ ਉਹ ਕਰਨਾ ਚਾਹੀਦਾ। ਅਸਲ ਇਹੀ ਆ ਤੁਹਾਡੇ ਵਿਕਾਸ ਦਾ ਮੂਲ ਰਾਜ ਹੋ। ਤੁਹਾਡਾ ਵਿਕਾਸ ਨਹੀਂ ਨਾ ਹੋ ਰਿਹਾ, ਤੁਹਾਡਾ ਬੌਧਿਕ ਪੱਧਰ ਉੱਚਾ ਨਹੀਂ ਹੋ ਰਿਹਾ, ਤੁਹਾਡਾ ਦਿਮਾਗੀ ਪੱਧਰ ਉੱਚਾ ਨਹੀਂ ਹੋ ਰਿਹਾ, ਤੁਹਾਡਾ ਚੇਤਨਾ ਪੱਧਰ ਉੱਚਾ ਨਹੀਂ ਹੋ ਰਿਹਾ। ਇਹਦਾ ਸਭ ਤੋਂ ਵੱਡਾ ਕਾਰਨ ਇਹ ਆ ਵੀ ਨਾ ਤੁਸੀਂ ਕਿਸੇ ਨੂੰ ਸੁਣਾਉਂਦੇ ਜੋ ਕੁਝ ਤੇ ਨਾ ਕਿਸੇ ਤੋਂ ਸੁਣਦੇ, ਨਾ ਸੁਣਨ ਨੂੰ ਤਿਆਰ। ਅਸਲ 'ਚ ਕੀ ਆ, ਸਾਨੂੰ ਵਿਵਾਦ ਤੋਂ ਡਰਨਾ ਚਾਹੀਦਾ, ਵਿਵਾਦ ਤੋਂ, ਵਿਵਾਦ ਕਰਨ ਤੋਂ ਡਰਨਾ ਚਾਹੀਦਾ, ਸੰਵਾਦ ਕਰਨ ਤੋਂ ਕਦੇ ਨਹੀਂ ਡਰਨਾ ਚਾਹੀਦਾ, ਡਾਇਲਾਗ ਕਰਨ ਤੋਂ ਕਦੇ ਨਹੀਂ ਡਰਨਾ ਚਾਹੀਦਾ, ਵਾਰਤਾਲਾਪ ਕਰਨ ਤੋਂ ਕਦੀ ਵੀ ਨਹੀਂ ਘਬਰਾਉਣਾ ਚਾਹੀਦਾ। ਦਲੀਲ ਨਾਲ ਅਗਲੇ ਦੀ ਆਪਣੀ ਸੁਣਾਓ, ਅਗਲੇ ਦੀ ਸੁਣੋ, ਅਗਲੇ ਦੀ ਸੁਣ ਕੇ ਫਿਰ ਉਹਦਾ ਜਵਾਬ ਆਪਣੀ ਦਲੀਲ ਨਾਲ ਦਿਓ। ਉਹਦੇ ਨਾਲ ਅਗਲੇ ਦਾ ਵਿਕਾਸ ਹੋ ਜੂ, ਤੁਹਾਡਾ ਵੀ ਹੋ ਜੂ, ਗੱਲ ਨਿਖਰ ਕੇ ਸਾਹਮਣੇ ਆ ਜੂ। ਅਸੀਂ ਅਸਲ ਕੀ ਕਰ ਰਹੇ ਹਾਂ? ਅਸੀਂ ਸੰਵਾਦ ਕਰਨ ਨੂੰ ਤਿਆਰ ਨਹੀਂ ਹੈਗੇ, ਵਿਵਾਦ ਕਰਨ ਨੂੰ ਤਿਆਰ ਹਾਂ। ਉਸੇ ਵੇਲੇ ਚਾਦਰ ਖਿੱਚ ਲੈਂਦੇ ਆ, ਬਾਹਾਂ ਲਾਰ ਲੈਂਦੇ ਆ, ਤੂੰ ਕੌਣ ਤੇ ਮੈਂ ਕੌਣ ਆ, ਮੇਰੇ ਨਾਲ ਵੇਖ ਲਾ ਬਾਹਰ ਹੋ ਕੇ। ਆਹ ਕੰਮ ਕਰਨ ਨੂੰ ਅਸੀਂ ਤਿਆਰ, ਸੰਵਾਦ ਕਰਨ ਨੂੰ ਤਿਆਰ ਨਹੀਂ, ਵਿਵਾਦ ਕਰਨ ਤੋਂ ਕਦੀ ਨਹੀਂ ਡਰਦੇ। ਇਹ ਚੀਜ਼ਾਂ ਸਮਝ ਲਓ। ਆਹ ਜਿਹੜੀ ਜ਼ਿਲ੍ਹਾ ਕਮੇਟੀ ਬੈਠੀ ਮੋਗੇ ਦੀ, ਜੋ ਕੁਝ ਵੀ ਹੈਗਾ ਤੁਸੀਂ ਕੁਝ ਹੈਗੇ ਜੋ, ਤੁਸੀਂ ਇਸ ਜ਼ਿਲ੍ਹੇ ਦਾ ਜਿਹੜਾ ਵਾ ਰੂਪ ਜੋ, ਤੁਸੀਂ ਇਸ ਜ਼ਿਲ੍ਹੇ ਦਾ ਚਿਹਰਾ ਜੋ, ਤੁਸੀਂ ਇਸ ਜ਼ਿਲ੍ਹੇ ਨੂੰ ਚਲਾਉਣਾ ਵਾ, ਤੁਹਾਡੇ ਵਿੱਚੋਂ ਜ਼ਿਲ੍ਹੇ ਨੂੰ ਕਿਸੇ ਨੇ ਦੇਖਣਾ ਵਾ।
ਤੇ ਤੁਸੀਂ ਭਾਈ ਆਪਣੇ ਆਪ ਨੂੰ ਜਿਹੜੇ ਗੁਰੂ ਸਾਹਿਬ ਦੇ ਗੁਣ ਆ, ਉਹਨਾਂ ਨਾਲ ਆਪਣੇ ਆਪ ਨੂੰ ਭਰਪੂਰ ਕਰੋ, ਉਹਨਾਂ ਤੇ ਅਮਲ ਕਰੋ। ਜੇ ਤੁਸੀਂ ਇਸ ਪਾਠ ਤੇ ਆ ਗਏ, ਡਾਇਲਾਗ ਕਰਨ ਤੇ, ਮੀਟਿੰਗ ਕਰਨ ਤੇ, ਤਾਂ ਕਾਫੀ ਹੱਦ ਤੱਕ ਮਸਲੇ ਹੱਲ ਹੋਣ ਡੈ ਪੈਣਗੇ। ਹੁਣ ਇਹ ਕੀ ਆ, ਮੀਟਿੰਗ ਤਾਂ ਉਦੋਂ ਹੁੰਦੀ ਆ ਜਦੋਂ ਅਸੀਂ ਉੱਤੋਂ ਆਨੇ ਆ ਵੀ ਆਹ ਰੱਖ ਲਓ ਬਈ, ਉਹ ਵੀ 10 ਦਿਨ ਪਹਿਲਾਂ ਦੱਸਣਾ ਪੈਂਦਾ। ਫਿਰ ਵੀ ਮੀਟਿੰਗ ਦੇ ਉੱਤੇ ਬੰਦੇ ਕੋਈ ਆਨਾਕਾਨੀ ਕਰਦੇ ਜਾਂ ਅਮਲ ਨਹੀਂ ਕਰਦੇ। ਤੁਸੀਂ ਆਪਣੇ ਤੌਰ ਤੇ ਜਦੋਂ ਇਹ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ, ਡਾਇਲਾਗ ਕਰਨਾ ਸ਼ੁਰੂ ਕੀਤਾ, ਜਿੰਨੇ ਵੀ ਤੁਹਾਡੇ ਕੋਲ ਆਪਣਾ ਪਿੰਡ, ਨਾਲ ਜਿਹੜੇ ਤੁਹਾਡੇ ਜ਼ੋਨ ਦੇ ਪਿੰਡ, ਇਹ ਜਾ ਕੇ ਡਾਇਲਾਗ ਕਰਨਾ ਸ਼ੁਰੂ ਕਰੋ। ਉੱਥੇ ਜਿੰਨੇ ਵੀ ਤੁਹਾਡੇ ਕੋਲ 5 ਲੱਭਦੇ, 7 ਲੱਭਦੇ, 11 ਲੱਭਦੇ, 15 ਲੱਭਦੇ, 20 ਲੱਭਦੇ, ਜੋ ਵੀ ਲੱਭਦਾ, ਉਹਨਾਂ ਡਾਇਲਾਗ ਕਰਨਾ ਸ਼ੁਰੂ ਕਰੋ, ਉਹਨਾਂ ਦੀ ਸੁਣਨੀ ਸ਼ੁਰੂ ਕਰੋ, ਆਪਣੀ ਸੁਣਾਉਣੀ ਸ਼ੁਰੂ ਕਰੋ। ਤੇ ਭਾਈ ਉਹਦੇ ਵਿੱਚੋਂ ਆਹ ਤੁਹਾਡੇ ਫੰਡਾਂ ਵਾਲਾ ਮਸਲਾ, ਤੁਹਾਡੀ ਵਿਚਾਰਧਾਰਾ, ਉਹਨਾਂ ਕੋਲ ਜਾਣ ਵਾਲਾ ਮਸਲਾ, ਜਾਂ ਜੋ ਵੀ ਜਥੇਬੰਦੀ ਦੀ ਨੀਤੀ ਆ ਉਹ ਉਹਨਾਂ ਤੱਕ, ਲੋਕਾਂ ਤੱਕ ਜਾਣ ਡੈ ਪਊ, ਜਾਂ ਜੋ ਉਹਨਾਂ ਦੇ ਵਿਚਾਰ ਆ, ਜਿਸ ਤਰੀਕੇ ਨਾਲ ਉਹ ਪ੍ਰਬੰਧ ਨੂੰ ਸਮਝਦੇ ਆ ਜਾਂ ਉਹ ਚੀਜ਼ਾਂ ਨੂੰ ਸਮਝ ਰਹੇ ਆ, ਉਹਨਾਂ ਦਾ ਜਵਾਬ ਜਦੋਂ ਤੁਸੀਂ ਦਲੀਲ ਨਾਲ ਦਿਓਗੇ ਵੀ ਆਹ ਗੱਲ ਨਹੀਂ ਹੈਗੀ, ਆਹ ਵਾ ਗੱਲ, ਉਹ ਤੁਹਾਡੇ ਨਾਲ ਸਹਿਮਤ ਹੋਣਗੇ। ਡਾਇਲਾਗ ਚੋਂ ਸਹਿਮਤ ਹੋਣਗੇ ਨਾ, ਵਾਰਤਾਲਾਪ ਚੋਂ ਸਹਿਮਤ ਕਰੋਗੇ ਕਿ ਹੋਰ ਕਿਹੜਾ ਤਰੀਕਾ, ਡਾਂਗ ਨਾਲ ਥੋੜਾ ਕਰ ਲੋਗੇ। ਹੁਣ ਮੈਂ ਹਰਬੰਸ ਨੂੰ ਪੁੱਛ ਰਿਹਾ ਸੀਗਾ ਵੀ ਪਿੰਡਾਂ 'ਚ ਜਾਓਗੇ ਤਾਂ ਲੋਕਾਂ ਨੂੰ ਉੱਥੇ ਆਪਾਂ ਖੜਨੇ ਆ ਧਰਨੇ 'ਚ ਜਾਂ ਮੁੜ ਕੇ 30 ਜੁਲਾਈ ਨੂੰ ਖੜਨੇ ਜਾਂ ਜਦੋਂ ਵੀ, ਉਹਨਾਂ ਨੂੰ ਕਹਿਣਾ ਕੀ ਆ? ਆਂਦਾ ਉਹਨਾਂ ਨੂੰ ਇਹ ਕਹਾਂਗਾ ਕੋਈ ਚੱਲਣਾ ਉੱਥੇ। ਹੁਣ ਉਹਨਾਂ ਨੂੰ ਖੜਨਾ ਤਾਂ ਹੈਗਾ, ਪਰ ਖੜਨ ਵਾਸਤੇ ਸਹਿਮਤ ਕਿਸ ਤਰ੍ਹਾਂ ਕਰਨਾ? ਜਿੰਨਾ ਚਿਰ ਤੱਕ ਤੁਸੀਂ ਮਨੋਂ ਉਹਨਾਂ ਨੂੰ ਸਹਿਮਤ ਨਹੀਂ ਕਰੋਗੇ, ਉਹ ਨਹੀਂ ਜਾਣਗੇ। ਚੱਲ ਤੁਹਾਡੇ ਨਾਲ ਤੁਹਾਨੂੰ ਰਾਤ ਨੂੰ ਆ ਕੇ ਦਿਨੇ ਮੁੱਕਰ ਜਾਣਗੇ। ਜੇ ਕਿਸੇ ਨੂੰ ਬਦੋ ਰੁਕੀ ਲੈ ਵੀ ਜਾਓਗੇ ਤਾਂ ਉੱਥੋਂ ਰਾਹ 'ਚ ਮੁੜ ਆਊਗਾ, ਨਹੀਂ ਤਾਂ ਉੱਥੇ ਇੱਕ ਦਿਨ ਰਹਿ ਕੇ ਆ ਜਾਊਗਾ, ਕਿਉਂਕਿ ਮਨੋਂ ਨਹੀਂ ਗਿਆ। ਮਨੋਂ ਉਦੋਂ ਜਾਊਗਾ ਜਦੋਂ ਉਹਦੇ ਵਿਚਾਰ ਬਣ ਜਾਣਗੇ, ਉਹ ਵਿਚਾਰਾਂ ਤੋਂ ਸਹਿਮਤ ਹੋਊਗਾ ਵੀ ਜੋ ਇਹ ਕਹਿ ਰਿਹਾ ਇਹ ਬਿਲਕੁਲ ਉਹ ਗੱਲ ਸਹੀ ਠੀਕ ਹੈ, ਇਹ ਸਾਨੂੰ ਕਰਨੀ ਪੈਣੀ ਹੈ, ਇਹ ਕਰਨੀ ਚਾਹੀਦੀ ਹੈ। ਉਹਦਾ ਮਨ ਬਣ ਗਿਆ ਨਾ। ਫਿਰ ਜਦੋਂ ਮਨ ਬਣ ਗਿਆ, ਫਿਰ ਤੁਹਾਡੇ ਇਹ ਮਸਲੇ ਦਾ ਹੱਲ ਨਿਕਲਣਾ। ਜਿਹੜੀ ਗੱਲ ਮੈਂ ਅੱਜ ਨਹੀਂ ਤੁਹਾਨੂੰ ਕਹਿ ਰਿਹਾ, ਬੜੀ ਵਾਰ ਪਹਿਲਾਂ ਕਹਿ ਰਿਹਾ, ਪਰ ਉਹਦੇ ਤੇ ਤੁਸੀਂ ਅਮਲ ਬਿਲਕੁਲੋਂ ਪਿੰਡਾਂ ਦੇ ਵਿੱਚ ਨਹੀਂ ਕਰ ਰਹੇ, ਆਪਣੇ ਆਪ ਤੇ ਨਹੀਂ ਕਰ ਰਹੇ।
ਜ਼ੋਨ 'ਚ ਨਹੀਂ ਮੀਟਿੰਗ ਲਾ ਰਹੇ ਤੁਸੀਂ, ਜ਼ੋਨ ਦੀ ਸਕੱਤਰੇ ਦੀ ਮੀਟਿੰਗ ਲਾ ਰਹੇ, ਕੋਈ ਮੁਸ਼ਕਲ ਆ ਰਹੀ, ਮੰਨ ਲਓ ਕੋਈ ਆਗੂ ਕੰਮ ਨਹੀਂ ਕਰ ਰਿਹਾ ਜਾਂ ਗੱਲ ਨਹੀਂ ਸੁਣ ਰਿਹਾ ਜਾਂ ਕੋਈ ਆ ਉਹਦੇ ਅੰਦਰ ਕੋਈ ਤੌਖਲਾ ਵਾ ਜਾਂ ਕੋਈ ਆ ਕੋਈ ਉਹਦੇ ਮਤਲਬ ਉਹਨੂੰ ਕੋਈ ਸ਼ੱਕ ਸ਼ੁਬਾ ਵਾ, ਤਾਂ ਉਹ ਮੀਟਿੰਗ 'ਚ ਹੀ ਤੈਅ ਹੋਣਾ ਨਾ, ਮੀਟਿੰਗ 'ਚ ਹੀ ਨਿਕਲਣਾ ਨਾ। ਉਹ ਮੀਟਿੰਗ ਕਰਦੇ ਨਹੀਂ, ਕੋਈ ਸੱਦਦੇ ਨਹੀਂ ਮੀਟਿੰਗ ਆਪ, ਤੇ ਫਿਰ ਤੁਸੀਂ ਆਗੂ ਕਾਹਦੇ ਜੇ ਬਈ? ਅਹੁਦੇ ਨਾਂ ਦੇ ਹੀ ਆ ਨਾ। ਜ਼ਿਲ੍ਹੇ ਵਾਲਾ ਆਪਣੀ ਮੀਟਿੰਗ ਸੱਦੇ, ਨਾ ਜ਼ੋਨਾਂ ਵਾਲੇ ਆਪਣੀ ਮੀਟਿੰਗ ਸੱਦਣ, ਨਾ ਪਿੰਡਾਂ ਵਾਲੇ ਆਪਣੀ ਮੀਟਿੰਗ ਸੱਦਣ। ਮੀਟਿੰਗ ਸੱਦ ਕੇ ਹੀ ਕੱਢੋਗੇ ਨਾ ਗੜਬੜ। ਵੀ ਦੱਸ ਵੀ ਗੱਲ ਕੀ ਆ, ਆਹ ਗੱਲ ਆ, ਤੇ ਅਗਲੇ ਦੇ ਅੰਦਰੋਂ ਤੌਖਲਾ ਨਿਕਲ ਜੂਗਾ। ਹੋਰ ਕਿਹੜਾ ਤਰੀਕਾ ਵਾ? ਕੋਈ ਤਰੀਕਾ ਨਹੀਂ ਹੋਰ ਹੈਗਾ। ਇਹਦੇ ਉੱਤੇ ਸੰਵਾਦ ਕਰਨ ਦੇ ਉੱਤੇ ਆ ਜਾਓ, ਡਾਇਲਾਗ ਕਰਨ ਦੇ ਉੱਤੇ ਆ ਜਾਓ। ਅੱਜ ਹੁਣ ਆਪਾਂ ਡਾਇਲਾਗ ਹੀ ਕਰ ਰਹੇ ਹਾਂ ਇੱਥੇ। ਤੁਸੀਂ ਗੱਲਾਂ ਸੁਣਾਈਆਂ ਵਾ, ਅਸੀਂ ਸੁਣੀਆਂ ਵਾ, ਅਸੀਂ ਹੁਣ ਤੁਹਾਡੇ ਨਾਲ ਕਰ ਰਹੇ ਹਾਂ। ਇਹੀ।